ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਬੁਰਜ ਢਿੱਲਵਾਂ ਜਿਲਾ ਮਾਨਸਾ ਤੋਂ ਵੀਡੀਓ ਲੈ ਕੇ ਆਇਆ ਕਾਲੇ ਦੇ ਘਰੋਂ। ਚੌਥੇ ਸੂਏ ਸੂੰਦੀ ਹੈ, ਦਿਨ ਕੱਢਦੀ ਹੈ ਸੱਤ ਤੋਂ ਅੱਠ। ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ, ਚਾਰੇ ਥਣ ਕੱਲਾ ਕੱਲਾ। ਕਰਮ ਵਾਲੀ ਸਿੰਗਲ ਹੱਡੀ ਚ ਆ ਗਈ, ਚੰਗੀ ਹੈ। ਹਜੇ ਤਾਂ ਢਿੱਲਾਂ ਢੁੱਲਾਂ ਪਈਆਂ ਨਾ, ਆਹ ਦੇਖ ਲਓ, ਚੰਗੀ ਝੋਲੀ ਲੱਗੀ ਹੈ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਇਹਨਾਂ ਨੇ ਇਹ ਮੱਝ ਸੇਲ ਕਰਨੀ ਹੈ। ਬਾਕੀ ਇਹਦੀ ਸਾਰੀ ਜਾਣਕਾਰੀ, ਸਾਰੀ ਡਿਟੇਲ ਆਪਾਂ ਬਾਈ ਕਾਲੇ ਦੇ ਡੈਡੀ ਤੋਂ ਲਵਾਂਗੇ, ਉਹਨਾਂ ਦੇ ਪਿਤਾ ਨਾਲ ਗੱਲ ਕਰਾਂਗੇ, ਸਾਰਾ ਇਹਦਾ ਰਿਕਾਰਡ ਪੁੱਛਾਂਗੇ। ਆਜੋ ਤੁਹਾਡੀ ਕਰਾਈਏ ਗੱਲ। ਸਤਿ ਸ੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਹੈ ਜੀ?
ਹਾਂ, ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਹੋਰ ਠੀਕ ਹੈ ਜੀ?
ਹਾਂ, ਠੀਕ ਹੈ ਜੀ।
ਲੈ ਹੁਣ ਜੇ ਆਪਾਂ ਸਿੱਧੀ ਨਗਦ ਦੀ ਗੱਲ ਕਰੀਏ, ਪਿੰਡ ਆ ਗਿਆ ਬੁਰਜ ਢਿੱਲਵਾਂ, ਜ਼ਿਲ੍ਹਾ ਆ ਗਿਆ ਮਾਨਸਾ।
ਹਾਂਜੀ। ਹਾਂਜੀ।
ਕਿੰਨਵੇਂ ਸੂਏ ਸੂੰਦੀ ਹੈ ਜੀ?
ਇਹ ਚੌਥੇ ਸੂਏ ਸੂਈ ਜੀ ਹੁਣ।
ਦਿਨ ਕਿੰਨੇ ਕੱਢਦੀ ਅਗਲਾ?
ਦਿਨ ਇਹ ਅੱਠ ਕੁ ਕੱਢ ਜੂ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਜੇ ਆਪਾਂ ਇਹਦੀ ਗੱਲ ਕਰੀਏ, ਧਾਰ ਧੂਰ ਕਿਵੇਂ ਆ?
ਧਾਰ ਧੂਰ ਠੀਕ ਹੈ ਜੀ।
ਮੋਟੀ ਹੈ ਜੀ?
ਹਾਂਜੀ ਹਾਂਜੀ, ਪੂਰੀ ਧਾਰ ਠੀਕ ਹੈ ਜਮਾ।
ਠੀਕ ਹੈ।
ਚੁਆਈ ਦੀ ਠੀਕ ਹੈ।
ਕੋਈ ਭਾਰ ਬਲੋਟੇ ਵਾਲੀ ਸ਼ਿਕਾਇਤ?
ਨਾ ਨਾ ਨਾ, ਕੋਈ ਵਾ- ਵਾਸਤਾ ਹੀ ਨਹੀਂ ਹੈਗਾ।
ਠੀਕ ਹੈ, ਵਪਾਰ ਦਾ ਕੰਮ ਤਾਂ ਹੈ ਨਹੀਂ ਜੀ ਨਾ।
ਨਾ ਨਾ, ਕੋਈ ਵਪਾਰ ਦਾ ਨਹੀਂ ਜੀ ਇਸ ਦਾ ਆਪਦੇ।
ਠੀਕ ਹੈ।
ਹਾਂਜੀ।
ਲਓ ਵੀ ਖੇਤੀਬਾੜੀ ਕਰਨ ਵਾਲੇ ਬੰਦੇ ਆ ਗਏ, ਚੌਥੇ ਸੂਏ ਵਾਸਤੇ ਗੱਭਣ ਹੈ। ਉਧਰੋਂ ਕਰਿਓ ਜੀ ਮਾੜਾ ਜਿਹਾ, ਤੈਨੂੰ ਚੈੱਕ ਕਰ ਲਓ। ਕਰਮ ਵਾਲੀ ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਹੈ, ਪਰ ਜੇ ਤੁਹਾਨੂੰ ਮੈਂ ਗ- ਗੱਲ ਕਰਾਂ ਨਾ, ਸਿੰਗਲ ਹੱਡੀ, ਲੈਗ ਸਕੋਰ ਤੇ ਪਿੱਠ ਬੜਾ ਬਹੁਤ ਚੰਗਾ ਲੱਗਿਆ ਹੋਇਆ। ਆਹ ਦੇਖ ਲਓ, ਸੋਹਣਾ ਥਣ ਲੱਗਿਆ ਚਵਾਈ ਵਾਲਾ ਮੋਟਾ, ਤੇ ਆ ਵੀ ਠੂਲੀ ਵਾਲੀ ਗਈ। ਵਜਨ ਵਜਨ ਨਾ ਕਰਮ ਵਾਲੀ ਦਾ ਬਹੁਤ ਵਧੀਆ ਹੈਗਾ। ਬਾਕੀ ਆਪਾਂ ਜਿਹੜੀ ਇਹਦੀ ਡਿਟੇਲ ਰਹਿ ਗਈ ਨਾ, ਹੋਰ ਪੁੱਛਦੇ ਆ ਨੇੜੇ। ਜੇ ਹੁਣ ਆਪਾਂ ਇਹਦੀ ਗੱਲ ਕਰੀਏ ਜੀ, ਸੀਮਨ ਦਾ ਪਤਾ ਕਿਹੜੇ ਤੋਂ ਗੱਭਣ ਹੈ ਜੀ? ਟੀਕਾ ਟੀਕੇ ਦਾ ਪਤਾ ਜੀ ਕਿਹੜੇ ਤੋਂ ਗੱਭਣ ਹੈ?
ਹਾਂਜੀ। ਨਾ, ਟੀਕੇ ਤਾਂ ਨਹੀਂ, ਅਸੀਂ ਇੱਥੋਂ ਜੀ ਆਪਣੇ ਪਿੰਡ ਹੀ ਸੀ ਆਪਣਾ ਆ ਗੋਬਿੰਦ ਕੇ ਰੱਖਿਆ ਹੋਇਆ ਸਾਨੂੰ ਉਦੋਂ।
ਅੱਛਾ, ਡਾਇਰੈਕਟ ਕ੍ਰਾਸਿੰਗ ਵਾਲੀ ਆ ਗਈ।
ਹਾਂਜੀ।
ਲਓ ਵੀ ਡਾਇਰੈਕਟ ਕ੍ਰਾਸਿੰਗ ਵਾਲੀ ਆ ਗਈ। ਆ ਗਾੜੀ ਗੂੜੀ ਤੁਸੀਂ ਨਾ ਚੈੱਕ ਕਰ ਲਓ, ਕਰਮ ਵਾਲੀ ਨੂੰ ਸੋਹਣੀ ਲੱਗੀ ਐ। ਬਾਕੀ ਦੁੱਧ ਵਾਲੀਆਂ ਪਾਈਪਾਂ ਪੂਪਾਂ ਚੈੱਕ ਕਰ ਲਓ। ਆਹ ਦੇਖ ਲਓ, ਵਜਨ ਵਿੱਡ ਵੀ ਚੰਗਾ ਹੈ। ਬਾਕੀ ਜੇ ਕਰਮ ਵਾਲੀ ਦਾ ਤੁਹਾਨੂੰ ਮੈਂ ਹਵਾਨਾ ਦਿਖਾਵਾਂ ਨਾ, ਹਜੇ ਤਾਂ ਸੱਤ ਅੱਠ ਦਿਨ ਕੱਢਦੀ ਐ, ਚੰਗੀ ਐ। ਆਹ ਦੇਖ ਲਓ, ਚੰਗੀ ਝੋਲੀ ਲਾਉਂਦੀ ਐ। ਬਾਕੀ ਦੁੱਧ ਵਾਲੀਆਂ ਪਾਈਪਾਂ ਪੂਪਾਂ ਵੀ ਚੰਗੀਆਂ ਨੇ। ਲੰਕ ਲਾਇਆ ਕਰ ਨੇੜੇ ਜੇ ਹੋ ਕੇ ਨਾ, ਆਪਣਾ ਐਡਰੈਸ ਦੱਸ ਦੇ, ਘਰ ਕਿੱਥੇ ਜਾਂ ਬੁਰਜ ਢਿੱਲਵਾਂ?
ਆਪਣਾ ਇੱਥੇ ਮਹਿਰੇ ਵਾਲੀ ਗਲੀ 'ਚ ਹੈ ਜੀ।
ਗੁਰਦੁਆਰਾ ਸਾਹਿਬ ਕੋਲੇ ਹਨਾ ਜੀ?
ਗੁਰਦੁਆਰਾ ਸਾਹਿਬ ਕੋਲੇ, ਹਾਂਜੀ।
ਠੀਕ ਹੈ ਜੀ। ਨੰਬਰ ਬੋਲ ਦੇ ਜੀ, ਕਾਲੇ ਦਾ ਨੰਬਰ ਯਾਦ ਹੈ ਜੀ?
ਕਾਲੇ ਦਾ ਨੰਬਰ ਆਜ਼ਾਦ ਹੈ ਜੀ, ਅਠਾਨਵੇਂ ਇੱਕ ਛਪੰਜਾ ਜੀ।
ਹਾਂਜੀ।
ਜ਼ੀਰੋ ਤੇਰਾਂ ਪੰਦਰਾਂ ਜੀ।
ਇੱਕ ਵਾਰੀ ਹੋਰ ਬੋਲ ਦੇ ਜੀ।
ਅਠਾਨਵੇਂ ਇੱਕ ਛਪੰਜਾ ਜੀ।
ਠੀਕ ਹੈ ਜੀ।
ਜ਼ੀਰੋ ਤੇਰਾਂ ਪੰਦਰਾਂ।
ਲਓ ਵੀ ਸੱਜਣੋ, ਨੰਬਰ ਬੋਲਤਾ, ਥੱਲੇ ਚੱਲੀ ਵੀ ਜਾਂਦਾ ਹੈ, ਘੰਟੀ ਮਾਰ ਲਿਓ। ਨਰਮ ਬੰਦੇ ਨਾ, ਕੋਈ ਵਪਾਰ ਦਾ ਕੰਮ ਨਹੀਂ। ਚੌਥੇ ਸੂਏ ਵਾਸਤੇ ਸੂੰਦੀ ਆ, ਦਿਨ ਕੱਢਦੀ ਆ ਸੱਤ ਤੋਂ ਅੱਠ। ਤੇ ਕਰਮ ਵਾਲੀ ਦਾ ਨਾ ਤੁਹਾਨੂੰ ਮੈਂ ਹਵਾਨਾ ਦਿਖਾਵਾਂ ਨੇੜੇ ਜੇ ਮਾਰ ਕੇ, ਕਰ ਲਓ ਚੈੱਕ। ਸੋਹਣਾ ਥਣ ਲੱਗਿਆ, ਢਿੱਲਾਂ ਢੁੱਲਾਂ ਪਈਆਂ ਨਾ, ਕਰਮ ਵਾਲੀ ਚੰਗੀ ਤਿਆਰ ਹੁੰਦੀ ਆਉਂਦੀ ਹੈ। ਬਾਕੀ ਆਪਾਂ ਤੁਹਾਨੂੰ ਤੁਰਦੀ ਦੀ ਵੀਡੀਓ ਦਿਖਾਵਾਂਗੇ।
ਲਓ ਵੀ ਕਰਮ ਵਾਲੀ ਨੂੰ ਤੁਰਦੀ ਨੂੰ ਚੈੱਕ ਕਰ ਲਿਓ। ਭਲਵਾਨਾਂ ਵਾਲੀ ਚਾਲ ਆ ਗਈ, ਕੂਨੀ ਕਾਨੀ ਵੀ ਪੂਰੀ ਹੈਗੀ, ਚੰਗੀ ਹੈ। ਬਾਕੀ ਹਵਾਨਾ ਬਹੁਤ ਸੋਹਣਾ ਲਾਉਂਦੀ ਆਉਂਦੀ ਹੈ। ਆਜੋ ਕਰਦੇ ਆਂ। ਲੈ ਅੰਕਲ ਜੀ, ਨਗ ਤੁਹਾਡਾ ਚੰਗਾ ਹੈ।
ਠੀਕ ਹੈ ਜੀ।
ਕਰਮ ਵਾਲੀ ਤਿਆਰ ਵੀ ਚੰਗੀ ਹੁੰਦੀ ਆਉਂਦੀ ਹੈ, ਦਿਨ ਵੀ ਕੱਢਦੀ ਹੈ ਸੱਤ ਅੱਠ, ਹੈ ਨਾ ਜੀ?
ਕੱਢਦੀ ਹੈ ਜੀ, ਹਾਂ।
ਤੇ ਮਾਰਦੀ ਮੂਰਦੀ ਤਾਂ ਹੈ ਨਹੀਂ? ਠੰਡੀ ਸੀਲ ਹੈ, ਹਨਾ ਜੀ?
ਨਾ, ਨਾ ਜੀ। ਕੋਈ ਗੇੜਾ ਨਹੀਂ ਦਿੰਦੀ ਹੈਗੀ ਜੀ।
ਠੀਕ ਹੈ ਜੀ। ਤੇ ਆਪਾਂ ਹੁਣ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਕਰਦੇ ਜੀ ਇਹਦਾ?
ਹਾਂਜੀ। ਨਾ, ਰੇਟ ਹਜੇ ਉਦੋਂ ਮੌਕੇ ਤੇ ਹੋ ਜਾਊਗਾ ਜੀ।
ਫੋਨ ਤੇ ਕਰੋਗੇ ਜੀ?
ਹਾਂਜੀ, ਫੋਨ ਤੇ ਉਦੋਂ ਕਰ।
ਇੱਕ ਵਾਰੀ ਨੰਬਰ ਹੋਰ ਬੋਲ ਦੀ।
ਅਠਾਨਵੇਂ ਇੱਕ ਛਪੰਜਾ ਜੀ।
ਹਾਂਜੀ।
ਜ਼ੀਰੋ ਤੇਰਾਂ ਪੰਦਰਾਂ ਜੀ।
ਲਓ ਵੀ ਸੱਜਣੋ, ਰੇਟ ਇਹਦਾ ਫੋਨ ਤੇ ਹੋਊਗਾ। ਬਾਕੀ ਬੰਦੇ ਨਰਮਨ, ਖੇਤੀਬਾੜੀ ਕਰਨ ਵਾਲੇ ਬੰਦੇ ਆ ਗਏ, ਚੰਗੇ ਪਸ਼ੂ ਰੱਖ ਦੇਣਗੇ। ਇੱਕ ਅੱਧਾ ਨਾਗ ਆਪਦੇ ਘਰੋਂ ਸੇਲ ਵੀ ਕਰ ਦਿੰਦੇ ਆ। ਘੰਟੀ ਮਾਰ ਲਿਓ, ਘਰੇਲੂ ਪਰਿਵਾਰ ਆ ਗਿਆ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਅੱਜ ਦੀ ਵੀਡੀਓ ਪਿੰਡ ਬੁਰਜ ਢਿੱਲਵਾਂ ਜਿਲਾ ਮਾਨਸਾ ਬਾਈ ਕਾਲੇ ਦੇ ਘਰੋਂ ਰਹੂਗੀ। ਧੰਨਵਾਦ।